D5 channel Punjabi ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕਾਂਗਰਸ ਦੇ Rahul Gandhi ਲਗਾਤਾਰ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ, ਪਰ ਫਿਲਹਾਲ ਇਸ ਵੇਲੇ ਉਹ ਸਿੱਖ ਕਮਿਊਨਿਟੀ ਦੇ ਨਿਸ਼ਾਨੇ ਤੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਕਾਰਨ ਹੈ ਕਿ ਉਹ ਬੀਤੇ ਦਿਨ ਅਮਰੀਕਾ ਦੇ ਬਰਾਊਨ ਯੂਨੀਵਰਸਿਟੀ ਵਿੱਚ ਪਹੁੰਚੇ ਸਨ, ਜਿਸ ਦੌਰਾਨ ਉਹਨਾਂ ਵੱਲੋਂ ਇੱਕ ਸਿੱਖ ਵਿਦਿਆਰਥੀ ਦੇ ਨਾਲ ਗੱਲਬਾਤ ਕੀਤੀ ਗਈ। ਤਾਂ ਇਹ ਗੱਲਬਾਤ ਸੀ ਆਜ਼ਾਦੀ ਨੂੰ ਲੈ ਕੇ। ਤਾਂ ਆਜ਼ਾਦੀ ਨੂੰ ਲੈ ਕੇ ਸਿੱਖ ਵਿਦਿਆਰਥੀ ਨੇ ਪੁੱਛਿਆ ਕਿ ਤੁਸੀਂ ਵਿਚਾਰਾਂ ਦੀ ਆਜ਼ਾਦੀ ਦੀ ਗੱਲ ਕੀਤੀ ਹੈ, ਪਰ ਜਦੋਂ ਤੁਹਾਡਾ ਰਾਜ ਸੀ ਤਾਂ ਸਾਨੂੰ ਆਪਣਾ ਵਿਚਾਰ ਰੱਖਣ ਦੀ ਆਜ਼ਾਦੀ ਨਹੀਂ ਸੀ, ਬੋਲਣ ਦੀ ਆਜ਼ਾਦੀ ਨਹੀਂ ਸੀ, ਔਰ ਇਹ ਆਜ਼ਾਦੀ ਸਿਰਫ ਕੜਾ ਕਿਰਪਾਨ ਨੂੰ ਲੈ ਕੇ ਨਹੀਂ ਸੀ, ਬਲਕਿ ਕੁਝ ਵੀ ਕਰਨ ਤੋਂ ਸਾਨੂੰ ਆਜ਼ਾਦੀ ਨਹੀਂ ਸੀ। ਤਾਂ ਆਜ਼ਾਦੀ ਦਾ ਪ੍ਰਗਟਾਵਾ ਕਿਵੇਂ ਕੀਤਾ ਗਿਆ ਔਰ ਕੀ ਕੀ ਤਸ਼ੱਦਦ ਹੋਏ ਉਸ ਵੇਲੇ, ਉਸ ਵਿਦਿਆਰਥੀ ਨੇ ਜ਼ਿਕਰ ਕੀਤਾ। ਜਿਸ ਤੋਂ ਬਾਅਦ Rahul Gandhi ਨੇ ਸਿਰਫ ਇੰਨਾ ਜਵਾਬ ਦਿੱਤਾ ਕਿ ਉਹ 80 ਦਾ ਦੌਰ ਸੀ ਤੇ ਉਸ ਵੇਲੇ ਮੈਂ ਰਾਜਨੀਤੀ ਵਿੱਚ ਨਹੀਂ ਸੀ ਤੇ ਇਸ ਕਰਕੇ ਮੈਂ ਇਸ ਬਾਰੇ ਜਵਾਬ ਨਹੀਂ ਦੇ ਪਾਵਾਂਗਾ। ਜਿਸ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਨੇ Rahul Gandhi ਨੂੰ ਨਿਸ਼ਾਨੇ ਤੇ ਲਿਆ ਏ ਤੇ ਇੱਕ ਵਾਰ ਫਿਰ ਤੋਂ ਸਿੱਖ ਨਸਲਕੁਸ਼ੀ ਦੇ ਦਿਨਾਂ ਨੂੰ ਯਾਦ ਕੀਤਾ ਹੈ। ਕੀ ਕਹਿੰਦੇ ਨਜ਼ਰ ਆਏ ਨੇ ਅਰਸ਼ਦੀਪ ਕਲੇਰ, ਆਓ ਦੇਖਦੇ ਹਾਂ।
ਅਮਰੀਕਾ ਗਏ Rahul Gandhi ਸਾਹਿਬ ਨੂੰ ਅੱਜ ਪ੍ਰੈਸ ਮਿਲਣੀ ਦੌਰਾਨ ਇੱਕ ਸਿੱਖ ਨੌਜਵਾਨ ਨੇ ਬੜੀ ਦਲੇਰੀ ਤੇ ਬੜੇ ਸੁਹਿਰਦ ਤਰੀਕੇ ਦੇ ਨਾਲ ਉਹਨਾਂ ਦੇ ਉਸ ਬਿਆਨ ਦੇ ਨਾਲ ਕਾਊਂਟਰ ਕੀਤਾ, ਜਿੱਥੇ Rahul Gandhi ਸਾਹਿਬ ਨੇ ਕਿਹਾ ਸੀ ਕਿ ਕੀ ਭਾਰਤ ਦੇ ਵਿੱਚ ਸਿੱਖਾਂ ਨੂੰ ਕੜਾ ਪਹਿਨਣ ਤੇ ਪਗੜੀ ਪਹਿਨਣ ਦੀ ਇਜਾਜ਼ਤ ਰਹੇਗੀ। ਉਸ ਨੌਜਵਾਨ ਨੇ ਸਵਾਲ ਕੀਤਾ ਕਿ ਜੋ 1980 ਦੇ ਦਹਾਕੇ ਦੇ ਵਿੱਚ ਹੋਇਆ, ਉਹਦੇ ਬਾਰੇ Rahul Gandhi ਨੇ ਕੀ ਕਹਿਣਾ, ਕਿਉਂਕਿ 1980 ਦੇ ਦਹਾਕੇ ਦੌਰਾਨ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ ਗਿਆ, ਦਿੱਲੀ ਦੀਆਂ ਸੜਕਾਂ ਤੇ ਸਿੱਖ ਨਸਲਕੁਸ਼ੀ ਹੋਈ, ਸਿੱਖਾਂ ਨੂੰ ਜ਼ਿੰਦਾ ਸਾੜ ਦਿੱਤਾ ਗਿਆ। ਤੇ Rahul Gandhi ਸਾਹਿਬ ਕੀ ਕਹਿੰਦੇ? ਕਹਿੰਦੇ ਜੀ ਉਸ ਸਮੇਂ ਮੇਰਾ ਰਾਜਨੀਤੀ ਨਾਲ ਜਾਂ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਅੱਜ ਮੈਂ ਰਾਜਨੀਤੀ ਦੇ ਵਿੱਚ ਹਾਂ, ਹੁਣ ਨਹੀਂ ਐਸਾ ਕੁਝ ਹੋ। Rahul Gandhi ਸਾਹਿਬ, ਠੀਕ ਹੈ ਕਿ 1980 ਦੇ ਦਹਾਕੇ ਦੌਰਾਨ ਤੁਹਾਡਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਤੁਹਾਡੇ ਪਰਿਵਾਰ ਨੇ ਇਹ ਸਾਰਾ ਕੁਝ ਕੀਤਾ। ਔਰ ਉਸ ਤੋਂ ਬਾਅਦ ਬੜੇ ਐਸੇ ਮੌਕੇ ਆਏ ਜਦੋਂ ਤੁਸੀਂ, ਖਾਸ ਕਰਕੇ ਜੇ ਮੈਂ ਯੂਪੀਏ ਦੀਆਂ ਦੋ ਸਰਕਾਰਾਂ ਦੀ ਗੱਲ ਕਰਾਂ, ਉਹ ਤਾਂ ਸਾਰਿਆਂ ਨੂੰ ਪਤਾ ਕਿ ਤੁਹਾਡਾ ਪਰਿਵਾਰ ਉਹ ਸਰਕਾਰਾਂ ਚਲਾ ਰਿਹਾ ਸੀ। ਔਰ ਉਹਦੇ ਦੌਰਾਨ ਜਿਹੜਾ ਸਿੱਖ ਨਸਲਕੁਸ਼ੀ ਦੇ ਕੇਸ ਹੈ, ਸੀਬੀਆਈ ਨੇ ਕਲੋਜ਼ਰ ਰਿਪੋਰਟਾਂ ਫਾਈਲ ਕੀਤੀਆਂ, ਉਹਨਾਂ ਨੂੰ ਬਚਾਇਆ ਕਾਂਗਰਸ ਨੇ। ਔਰ ਅੱਜ ਤੱਕ ਜਿਹੜੇ ਉਹ ਦੋਸ਼ੀ ਨੇ, ਚਾਹੇ ਸੱਜਣ ਕੁਮਾਰ ਹੋਣ, ਜਗਦੀਸ਼ ਟਾਈਟਲਰ ਹੋਣ ਜਾਂ ਕਮਲਨਾਥ ਹੋਣ, ਹੋਰ ਐਸੇ ਬਹੁਤ ਚਿਹਰੇ ਨੇ, ਉਹ ਤਾਂ ਕਾਂਗਰਸ ਦੇ ਵਿੱਚ ਬੈਠੇ ਨੇ। ਹੁਣ ਤਾਂ ਤੁਸੀਂ ਲੀਡਰ ਆਫ ਆਪੋਜੀਸ਼ਨ ਹੋ, ਤੁਸੀਂ ਕਾਂਗਰਸ ਨੂੰ ਸਾਰੀ ਨੂੰ ਤੁਸੀਂ ਉਹ ਚਲਾ ਰਹੇ ਹੋ ਤੇ ਅੱਜ ਵੀ ਤੁਸੀਂ ਉਹ ਲੋਕਾਂ ਨੂੰ ਬਚਾ ਰਹੇ ਹੋ। ਤਾਂ ਇਹ ਗੱਲ ਕਹਿਣੀ ਕਿ ਜੀ ਉਦੋਂ ਮੇਰਾ ਸਰੋਕਾਰ ਨਹੀਂ ਸੀ, ਅੱਜ ਹੈ, ਕਿ ਕਾਂਗਰਸ ਇਹ ਚੀਜ਼ਾਂ 'ਚ ਬਰੀ ਹੋ ਜਾਂਦੀ ਹੈ? ਖਾਸ ਕਰਕੇ ਜੇ ਮੈਂ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨ ਦੀ ਗੱਲ ਕਰਾਂ, ਅਕਾਲ ਤਖਤ ਸਾਹਿਬ ਸਿੱਖਾਂ ਦੀ ਆਸਥਾ ਹੈ, ਸਿੱਖਾਂ ਦਾ ਧੁਰਾ ਹੈ। ਦੇਸ਼ ਵਿਦੇਸ਼ 'ਚ ਜਿੱਥੇ ਵੀ ਸਿੱਖ ਬੈਠੇ ਨੇ, ਉਹ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਨੇ, ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਚੱਲਦੇ ਨੇ।
ਔਰ ਤੁਹਾਡੀਆਂ ਸਰਕਾਰਾਂ ਦੇ ਵਿੱਚ ਉਹ ਦੋਸ਼ੀਆਂ ਨੂੰ ਬਚਾਇਆ ਗਿਆ, 84 ਦੇ ਸਿੱਖ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਬਚਾਇਆ ਗਿਆ। ਇਹ ਤਾਂ ਮੈਂ ਧੰਨਵਾਦ ਕਰਦਾ ਭੈਣ ਜੀ ਹਰਸਿਮਰਤ ਕੌਰ ਬਾਦਲ ਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਐਨਡੀਏ ਦੀ ਪਹਿਲੀ ਸਰਕਾਰ ਸੀ, ਉਹਦੇ ਵਿੱਚ ਭਾਈਵਾਲ ਸੀ। ਵੱਡੇ ਬਾਦਲ ਸਾਹਿਬ ਦੇ ਯਤਨਾਂ ਦਾ, ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਜਿਹੜੀ ਸਾਡੀ ਦਿੱਲੀ ਦੀ ਉੱਥੇ ਦੀ ਇਕਾਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਲੀਡਰਾਂ ਦਾ, ਕਈ ਐਸੇ ਚਿਹਰੇ ਨੇ ਜਿਹੜੇ ਬੀਜੇਪੀ ਦੇ ਵਿੱਚ ਬੈਠੇ ਨੇ, ਉਹਨਾਂ ਦਾ ਯੋਗਦਾਨ ਹੈ। ਔਰ ਖਾਸ ਕਰਕੇ ਮੈਂ ਜ਼ਿਕਰ ਕਰੂੰਗਾ ਫੂਲਕਾ ਸਾਹਿਬ ਦਾ, ਜਿਨ੍ਹਾਂ ਨੇ ਇੱਕ ਲੜਾਈ ਲੜੀ ਤਾਂ ਅੱਜ ਸੱਜਣ ਕੁਮਾਰ ਜੇਲ੍ਹ ਦੇ ਵਿੱਚ ਬੈਠਾ ਔਰ ਬਹੁਤ ਜਲਦੀ ਟਾਈਟਲਰ ਵੀ ਜਾਊਗਾ। ਪਰ ਤੁਹਾਡਾ ਯੋਗਦਾਨ, ਤੁਹਾਡੀ ਸਰਕਾਰਾਂ ਦਾ ਯੋਗਦਾਨ ਇਹ ਰਿਹਾ ਹੈ ਕਿ ਤੁਸੀਂ ਉਹ ਲੋਕਾਂ ਨੂੰ ਉੱਚ ਅਹੁਦੇ ਬਖਸ਼ੇ ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਜਸਟੀਫਾਈ ਕੀਤਾ। ਪੰਜਾਬ ਦੇ ਵਿੱਚ ਵੀ ਕਾਂਗਰਸ 'ਚ ਕਈ ਐਸੇ ਨੇਤਾ ਬੈਠੇ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਨੂੰ ਵੀ ਜਸਟੀਫਾਈ ਕੀਤਾ। ਤੁਸੀਂ ਅੱਜ ਉਹਨਾਂ ਨੂੰ ਐਮਪੀ ਬਣਾਇਆ, ਵੱਡੇ ਅਹੁਦੇ ਦਿੱਤੇ, ਮੰਤਰੀ ਬਣਾਇਆ। ਸੋ ਇਹ ਕਾਂਗਰਸ ਦਾ ਅਸਲ ਚਿਹਰਾ ਹੈ। ਮੈਂ ਮੰਨਦਾ ਕਿ ਦੇਸ਼ ਦੇ ਵਿੱਚ ਬਹੁਤ ਕੁਝ ਐਸਾ ਹੋ ਰਿਹਾ ਹੈ, ਮਾਈਨੋਰਿਟੀਜ਼ ਦੇ ਵਿੱਚ ਬੇਵਿਸ਼ਵਾਸੀ ਹੈ, ਕਈ ਐਸੇ ਕਦਮ ਨੇ, ਸਿੱਖ ਸਾਡੇ ਜਿਹੜੇ ਸਾਡੇ ਇੰਸਟੀਟਿਊਸ਼ਨਸ ਹੈ, ਗੁਰਧਾਮਾਂ ਦੇ ਉੱਤੇ ਕਬਜ਼ੇ ਨੇ, ਉਹਨਾਂ ਨੂੰ ਲੈ ਕੇ ਨਾਰਾਜ਼ਗੀ ਹੈ, ਪਰ ਉਹਦੇ ਨਾਲ ਕਾਂਗਰਸ ਨਹੀਂ ਬਰੀ ਹੋ ਜਾਂਦੀ। ਕੱਲਾ ਇਹ ਕਹਿਣਾ ਕਿ ਉਦੋਂ ਮੇਰਾ ਰਾਜਨੀਤੀ ਨਾਲ ਨਹੀਂ ਲੈਣਾ ਦੇਣਾ ਸੀ, ਅੱਜ ਮੈਂ ਇਹ ਚੀਜ਼ਾਂ ਨੂੰ ਗਲਤ ਠਹਿਰਾਉਣਾ, ਪਰ ਤੁਸੀਂ ਤਾਂ ਅੱਜ ਵੀ ਉਹ ਦੋਸ਼ੀਆਂ ਨੂੰ ਬਚਾ ਰਹੇ ਹੋ, ਕਿਉਂਕਿ ਉਹ ਸਾਰੇ ਲੋਕ ਕਾਂਗਰਸ ਦਾ ਹਿੱਸਾ ਨੇ, ਕਾਂਗਰਸ ਚੋਂ ਬਾਹਰ ਨਹੀਂ ਕੱਢੇ। ਸੋ ਇਹ ਗੱਲਾਂ ਤੇ ਲੋਕ ਅੱਜ ਜਵਾਬ ਮੰਗਦੇ ਨੇ। ਤੁਹਾਨੂੰ ਸਾਹਮਣੇ ਆ ਕੇ ਕਲੈਰਿਟੀ ਨਾਲ ਇਹ ਗੱਲਾਂ ਕਰਨੀਆਂ ਪੈਣਗੀਆਂ। ਇਹ ਗੱਲਾਂ, ਇਹ ਸਟੇਟਮੈਂਟ ਦੇਣੀ ਕਿ ਉਦੋਂ ਜੋ ਹੋਇਆ ਮੈਂ ਸਹਿਮਤ ਨਹੀਂ, ਅੱਜ ਨਹੀਂ ਹੋਊਗਾ, ਇਹਦੇ ਨਾਲ ਕਾਂਗਰਸ ਬਰੀ ਨਹੀਂ ਹੋ ਜਾਂਦੀ।
ਤਾਂ ਬਿਲਕੁਲ ਜੀ, ਅਰਸ਼ਦੀਪ ਕਲੇਰ ਦੇ ਤੁਸੀਂ ਬਿਆਨ ਸੁਣੇ। Rahul Gandhi ਨੂੰ ਉਹਨਾਂ ਨੇ ਨਿਸ਼ਾਨੇ ਤੇ ਲਿਆ ਹੈ, ਸਵਾਲ ਪੁੱਛੇ ਨੇ ਕਿ ਅਗਰ ਤੁਸੀਂ ਉਸ ਵੇਲੇ ਰਾਜਨੀਤੀ ਵਿੱਚ ਨਹੀਂ ਸੀ, ਪਰ ਜੋ ਕੁਝ ਹੋਇਆ ਉਹ ਤੁਹਾਡੇ ਪਰਿਵਾਰ ਵੱਲੋਂ ਹੋਇਆ, ਤਾਂ ਤੁਹਾਨੂੰ ਜਵਾਬ ਦੇਣਾ ਚਾਹੀਦਾ ਸੀ। ਇਸੇ ਦੇ ਨਾਲ ਭਾਜਪਾ ਦੇ IT cell ਨੇ, ਭਾਜਪਾ ਵੱਲੋਂ ਵੀ ਲਗਾਤਾਰ ਉਹਨਾਂ ਦੇ ਇਸ ਬਿਆਨ ਨੂੰ ਚਲਾਇਆ ਜਾ ਰਿਹਾ ਹੈ ਔਰ ਸੋਸ਼ਲ ਮੀਡੀਆ ਤੇ Rahul Gandhi ਦਾ ਇਹ ਜਵਾਬ ਇੱਕ ਵਾਰ ਫਿਰ ਤੋਂ ਵਾਇਰਲ ਹੋ ਰਿਹਾ ਹੈ। ਸੱਜਣ ਕੁਮਾਰ ਨੂੰ ਲੈ ਕੇ ਵੀ ਗੱਲਬਾਤ ਹੋਈ ਸੀ। ਬਾਕੀ ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।